ਪੂੰਜੀ ਨੂੰ ਖਤਮ ਕਰਕੇ ਆਪਣੇ ਕੋਲ ਸੱਦਾ ਵੀ ਦਿੰਦਾ ਹੈ, ਬੁਲਾਵਾ ਵੀ ਭੇਜਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਆਇਆ ਸੋ ਚਲਸੀ, ਜੋ ਜੋ ਤੋਂ ਭਾਵ ਹੈ ਸਾਰੇ ਸੰਸਾਰ ਦੀਆਂ ਜੋ ਵਸਤਾਂ ਨੇ, ਭਾਵੇਂ ਪੇੜ ਪੌਦੇ, ਕੀੜੇ ਮਕੌੜੇ, ਭਾਵੇਂ ਮਨੁੱਖ ਨੇ, ਜੋ ਆਇਆ, ਜੋ ਇਸ ਸੰਸਾਰ ਵਿੱਚ ਪੈਦਾ ਹੋਇਆ, ਉਸ ਨੇ ਖਤਮ ਹੋ ਜਾਣਾ ਹੈ, ਉਸ ਨੇ ਨਾਸ ਹੋ ਜਾਣਾ ਹੈ। ਸੰਸਾਰ ਦੇ ਅੰਦਰ ਕੋਈ ਵੀ, ਗੁਰੂ ਮਹਾਰਾਜ ਕਹਿੰਦੇ ਨੇ, ਐਸੀ ਵਸਤ ਨਹੀਂ ਹੈ, ਐਸਾ ਜੀਵ ਨਹੀਂ ਹੈ ਜੋ ਸਦਾ ਰਹਿ ਸਕਦਾ। ਹਰ ਵਸਤ, ਹਰ ਜੀਵ ਆ ਜਿਹੜਾ ਉਹ ਨਾਸ਼ਵਾਨ ਹੈ। ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਹੈ ਜੋ ਨਾਸ਼ ਰਹਿਤ ਹੈ। ਸੋ ਗੁਰਬਾਣੀ ਦਾ ਫਰਮਾਨ ਹੈ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਵਨ। ਉਦਾਹਰਣ ਦਿੱਤੀ ਆ ਕਿ ਜਿਵੇਂ ਇੱਕ ਲੜਕੀ ਜਾਂ ਲੜਕੇ ਦਾ ਜਿਹੜਾ ਵਿਆਹ ਦਾ ਦਿਨ ਮੁਕਰਰ ਕੀਤਾ ਜਾਂਦਾ ਹੈ, ਸੰਬਤ, ਸੰਬਤ ਹੁੰਦਾ ਵਰਾ ਸਾਲ, ਸਾਹਾ ਹੁੰਦਾ ਇੱਕ ਉਹ ਦਿਨ ਮੁਕਰਰ ਕਰ ਦਿੰਦੇ ਆ ਵੀ ਇਸ ਦਿਨ ਇਸ ਲੜਕੀ ਦਾ ਵਿਆਹ ਹੋਣਾ ਜਾਂ ਇਸ ਲੜਕੇ ਦਾ ਵਿਆਹ ਹੋਣਾ। ਸੋ ਇਸੇ ਤਰ੍ਹਾਂ ਪਰਮਾਤਮਾ ਨੇ ਜਿਹੜੀ ਸਾਡੀ ਜਿੰਦ ਹੈ, ਲਾੜੀ ਰੂਪੀ ਜਿੰਦ ਦਾ ਜਿਹੜਾ ਵਿਆਹ ਹੈ, ਮੌਤ ਰੂਪੀ ਲਾੜੇ ਦੇ ਨਾਲ ਜਿਹੜਾ ਨਿਸ਼ਚਿਤ ਕੀਤਾ ਹੋਇਆ। ਉਹਨੇ ਪਹਿਲਾਂ ਹੀ ਇਹ ਲਿਖ ਦਿੱਤਾ ਕਿ ਜਿਹੜਾ ਮੌਤ ਰੂਪੀ ਲਾੜਾ ਹੈ, ਉਸਨੇ ਜਿੰਦ ਰੂਪੀ ਲਾੜੀ ਨੂੰ ਇਸ ਦਿਨ, ਇਸ ਵਰ੍ਹੇ ਦੇ ਵਿੱਚ ਇਸ ਦਿਨ ਜਿਹੜਾ ਵਿਆਹੁਣ ਆਉਣਾ ਹੈ। ਸੋ ਕਹਿੰਦੇ ਨੇ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਕਹਿੰਦੇ ਨੇ ਜਿਸ ਲੜਕੀ ਦਾ ਜਿਹੜਾ ਵਿਆਹ ਮੁਕਰਰ ਹੋ ਜਾਂਦਾ, ਫਿਰ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ ਉਹ ਉਹਦੇ ਜਿਹੜੇ ਮਾਹੀਆ ਲਾਉਂਦੀਆਂ ਤੇ ਨਾਲ ਉਹਦੇ ਤੇਲ ਦੇ ਸਿਰ ਦੇ ਵਿੱਚ ਤੇਲ ਚੁਆਉਂਦੀਆਂ। ਦੇਖੋ ਸੱਜਣ ਅਸੀਸੜੀਆਂ ਕਿ ਹੇ ਸਹੇਲਿਓ, ਹੇ ਸਤ ਸੰਗਿਓ, ਮੈਨੂੰ ਹੁਣ ਅਸੀਸਾਂ ਦਿਓ ਕਿ ਮੇਰਾ ਮੇਰੇ ਪਤੀ ਪਰਮੇਸ਼ਰ ਪ੍ਰਭੂ ਦੇ ਨਾਲ ਜਿਹੜਾ ਮਿਲਾਪ ਹੋ ਜਾਵੇ। ਸੋ ਕਹਿੰਦਾ ਗੁਰੂ ਪਾਤਸ਼ਾਹ ਕਹਿੰਦੇ ਘਰ ਘਰ ਇਹੋ ਪਹੁੰਚਾ, ਜਿਵੇਂ ਕਿ ਨਾਈ ਸੱਦਾ ਦੇਣ ਜਾਂਦਾ ਹੈ ਕਿ ਇਸ ਲੜਕੀ ਦਾ ਵਿਆਹ ਫਲਾਣੇ ਦਿਨ ਮੁਕਰਰ ਕੀਤਾ ਵੀ ਤੁਸੀਂ ਪਹੁੰਚਣਾ, ਜਾਂ ਬਰਾਤ ਨੂੰ ਸੱਦਾ ਦਿੱਤਾ ਜਾਂਦਾ ਲੜਕੇ ਦੇ ਵਿਆਹ ਦੇ ਉੱਧਰ ਤੇ ਕਿ ਬਰਾਤੀਆਂ ਨੇ ਪਹੁੰਚਣਾ, ਕਿੰਨੀ ਬਰਾਤ ਨੇ ਜਾਣਾ, ਕਿਹਨੇ ਕਿਹਨੇ ਬਰਾਤ 'ਚ ਜਾਣਾ, ਇੱਕ ਨਾਈ ਹੁੰਦਾ। ਐਸੇ ਤਰ੍ਹਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਘਰ ਘਰ, ਘਰ ਘਰ ਤੋਂ ਭਾਵ ਹਰੇਕ ਸਰੀਰ ਨੂੰ, ਆ ਜਿਹੜਾ ਸਾਡਾ ਸਰੀਰ ਹੈ ਇਸ ਨੂੰ ਘਰ ਕਿਹਾ ਗਿਆ, ਤੇ ਇਸੇ ਤਰ੍ਹਾਂ ਹਰ ਇੱਕ ਸਰੀਰ ਨੂੰ ਇੱਕ ਸੁਨੇਹਾ ਜਿਹੜਾ ਉਸ ਅਕਾਲ ਪੁਰਖ ਦੇ ਭੇਜੇ ਨਾਈ ਵੱਲੋਂ ਮਿਲਣਾ ਹੈ। ਕਿਹੜਾ ਸੁਨੇਹਾ? ਮੌਤ ਦਾ ਸੁਨੇਹਾ ਮਿਲਣਾ ਹੈ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਗੁਰੂ ਮਹਾਰਾਜ ਕਹਿੰਦੇ ਨੇ ਹਰ ਰੋਜ਼ ਹੀ ਅਨੇਕਾਂ ਹੀ ਸਰੀਰਾਂ ਨੂੰ ਇਹ ਸੱਦੇ ਪੈ ਰਹੇ ਨੇ ਕਿੰਨੇ ਸੈਂਕੜੇ ਜੀਵ ਇਸ ਸੰਸਾਰ ਨੂੰ ਛੱਡ ਕੇ, ਇਸ ਸੰਸਾਰ ਨੂੰ ਤਿਆਗ ਕੇ ਇੱਥੋਂ ਰੁਖਸਤ ਹੋ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਲਗਾਤਾਰ ਜਿਹੜਾ ਪ੍ਰਚਲਨ ਚੱਲਦਾ ਆ ਰਿਹਾ ਹੈ, ਘਰ ਘਰ ਉਹ ਪਹੁੰਚਾ, ਸੱਦੜੇ ਨਿਤ ਭਵਨ। ਅੱਗੇ ਕਹਿੰਦੇ ਨੇ ਸੱਦਣ ਹਾਰਾ ਸਿਮਰੀਐ। ਸੋ ਹੇ ਜੀਵੋ, ਉਸ ਸੱਦਣ ਹਾਰੇ ਨੂੰ ਜਿਹੜਾ ਇਹ ਸੱਦੇ ਦੇ ਰਿਹਾ, ਜਿਹੜਾ ਇਹ ਬੁਲਾਵੇ ਦੇ ਰਿਹਾ, ਜਿਹਦੇ ਬੁਲਾਵੇ ਨੂੰ ਕੋਈ ਟਾਲ ਨਹੀਂ ਸਕਦਾ, ਕੋਈ ਦੁਨੀਆ ਦੀ ਤਾਕਤ ਨਹੀਂ ਕਿ ਉਸ ਦੇ ਸੱਦੇ ਨੂੰ ਕੋਈ ਮਨਾ ਕਰ ਲਵੇ ਵੀ ਮੈਂ ਨਹੀਂ ਜਾਣਾ, ਜਾਂ ਕੋਈ ਟਾਲ ਦੇਵੇ, ਕੋਈ ਮੁਨਕਰ ਹੋ ਜਾਵੇ। ਉਸ ਅਕਾਲ ਪੁਰਖ ਨੂੰ, ਉਸ ਸੱਦਣ ਹਾਰੇ ਨੂੰ ਸਿਮਰੋ, ਉਹਨੂੰ ਯਾਦ ਕਰੋ, ਉਹਦਾ ਧਿਆਨ ਧਾਰੋ, ਉਹਦਾ ਜਪ ਕਰੋ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਅਵਨ। ਜਿਵੇਂ ਬੀਬੀ ਸੁਰਿੰਦਰ ਕੌਰ ਦਾ ਦਿਨ ਆ ਗਿਆ, ਆਪਾਂ ਸਾਰੇ ਜੁੜ ਕੇ ਬੈਠੇ ਆ। ਹੇ ਗੁਰੂ, ਹੇ ਨਾਨਕ, ਸਾਡੇ ਸਾਰੇ ਜੀਵਾਂ ਦਾ ਉਹ ਦਿਨ ਵੀ ਨੇੜੇ ਆ ਰਿਹਾ ਹੈ। ਇਹ ਸੱਦਾ ਸਾਨੂੰ ਵੀ ਮਿਲਣਾ। ਬਾਬਾ ਜੀ ਨੇ ਆਪਾਂ ਨੂੰ ਫਰਮਾਨ ਕੀਤਾ, ਦੱਸਿਆ ਵੀ ਆਪਾਂ ਨੂੰ ਭੁਲੇਖਾ ਹੈ ਕਿ ਆਪਾਂ ਨਹੀਂ ਮਰਨਾ, ਮਰਨਾ ਸਾਰਿਆਂ ਨੇ ਹੈ। ਸੋ ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਉਹ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਜੀਵਾਂ ਨੇ ਆਉਣਾ, ਇਹਨਾਂ ਜੀਵਾਂ ਦਾ ਜੰਮਣਾ ਤੇ ਮਰਨਾ ਉਸ ਅਕਾਲ ਪੁਰਖ ਨੇ ਨਿਸ਼ਚਿਤ ਕੀਤਾ ਹੋਇਆ ਹੈ। ਗੁਰੂ ਮਹਾਰਾਜ ਦਾ ਫਰਮਾਨ ਹੈ, ਸੰਜੋਗ ਵਿਜੋਗ ਦੋਈ ਕਾਰ ਚਲਾਵੈ, ਲੇਖੇ ਆਵੈ ਭਾਗ। ਸੰਜੋਗ ਕੀ ਹੈ? ਆ ਜਿਹੜਾ ਸਾਡਾ ਟੱਬਰ ਆ, ਸਾਡੀ ਮਾਂ, ਸਾਡਾ ਬਾਪ, ਧੀ, ਪੁੱਤ, ਭੈਣ, ਭਰਾ, ਦਾਦਾ, ਦਾਦੀ, ਚਾਚਾ, ਚਾਚੀ, ਤਾਇਆ, ਤਾਈ, ਇਹ ਸਾਰੇ ਕੌਣ ਨੇ? ਇਹ ਸਾਡਾ ਸੰਜੋਗ ਆ, ਪੁਰਬਲੇ ਕਰਮਾਂ ਦਾ ਸੰਜੋਗ ਆ। ਇਹਨਾਂ ਦੇ ਨਾਲ ਅਸੀਂ ਉਸ ਟੱਬਰ 'ਚ ਪੈਦਾ ਹੋਏ ਆ ਜਿਨ੍ਹਾਂ ਦਾ ਸਾਡੇ ਪੁਰਬਲੇ ਕਰਮਾਂ ਦਾ ਸੰਜੋਗ ਲਿਖਿਆ ਤਾਂ, ਮੇਲ ਲਿਖਿਆ ਤਾਂ। ਵਿਜੋਗ ਹੁਣ ਕੱਲੇ ਕੱਲੇ ਹੋ ਕੇ ਵਿਛੜਦੇ ਆ। ਦਾਦਾ ਮਰ ਗਿਆ, ਦਾਦੀ ਮਰ ਗਈ, ਪਿਓ ਮਰ ਗਿਆ, ਮਾਂ ਮਰ ਗਈ, ਭੈਣ ਭਾਈ ਸਾਰੇ ਫਿਰ ਕੱਲੇ ਕੱਲੇ ਹੋ ਕੇ ਵਿਛੜਦੇ ਨੇ। ਇਹ ਕੰਮ ਆ ਜਿਹੜਾ ਉਹ ਅਕਾਲ ਪੁਰਖ ਨੇ ਇਕੱਠੇ ਹੀ ਚਲਾਇਆ ਹੋਇਆ। ਇੱਕ ਪਾਸੇ ਜੀਵ ਇਸ ਸੰਸਾਰ 'ਚ ਆ ਰਹੇ ਨੇ, ਗੁਰੂ ਮਹਾਰਾਜ ਕਹਿੰਦੇ ਨੇ ਇੱਕ ਪਾਸੇ ਸੰਸਾਰ ਤੋਂ ਜੀਵ ਜਾ ਰਹੇ ਨੇ। ਲੇਖੇ ਆਵੈ ਭਾਗ, ਜਿਹਦੇ ਹਿੱਸੇ ਵਿੱਚ ਜੋ ਲਿਖਿਆ ਉਸ ਅਕਾਲ ਪੁਰਖ ਨੇ, ਜੀਵਾਂ ਦੇ ਹਿੱਸੇ 'ਚ ਸੰਜੋਗ ਲਿਖਿਆ, ਉਹ ਆ ਰਹੇ ਨੇ, ਰਲ ਰਹੇ ਨੇ। ਇੱਕ ਬੱਚਾ ਪੈਦਾ ਹੁੰਦਾ, ਪਰਿਵਾਰ ਤੋਂ ਇੱਕ ਜੀਵ ਆ ਜਿਹੜਾ ਬਜ਼ੁਰਗ ਹੁੰਦਾ, ਉਹ ਪਰਿਵਾਰ ਤੋਂ ਵਿਛੜ ਜਾਂਦਾ। ਸੋ ਜਿਹਦੇ ਹਿੱਸੇ ਸੰਜੋਗ ਆਇਆ, ਕਿਸੇ ਦੇ ਹਿੱਸੇ ਵਿਜੋਗ ਆਇਆ, ਉਹ ਅਕਾਲ ਪੁਰਖ ਦਾ ਲਿਖਿਆ ਹੋਇਆ ਹੈ। ਅੰਤਮ ਤੁਕ ਪੜ੍ਹ ਕੇ ਹੀ ਸਮਾਪਤੀ ਕਰ ਦੇਣੀ ਹੈ। ਗੁਰੂ ਮਹਾਰਾਜ ਕਹਿੰਦੇ ਨੇ, ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਹੀਂ।
ਕਹਿੰਦੇ ਕਿ ਜਿਹੜੀ ਦੁਨੀਆ ਹੈ ਇੱਕ ਜਾਦੂਗਰੀ ਦਾ ਖੇਲ ਆ। ਸਹਿਰ, ਸਹਿਰ ਹੁੰਦਾ ਜਾਦੂਗਰੀ। ਜਿਵੇਂ ਜਾਦੂਗਰ ਨੇ ਇੱਕ ਮੇਲਾ ਲਾਇਆ ਹੋਇਆ ਹੁੰਦਾ, ਉਹਦੇ ਚੋਂ ਵਸਤਾਂ ਕੱਢੀ ਜਾਂਦਾ, ਇੱਕ ਚਾਦਰ ਦੇ ਵਿੱਚੋਂ ਕੱਪੜੇ, ਜੋ ਭਾਂਡੇ, ਕੱਪੜੇ, ਪਤਾ ਨਹੀਂ ਕੀ ਕੀ ਕੱਢ ਦਿੰਦਾ, ਪਰ ਉਹ ਸਥਾਈ ਨਹੀਂ ਹੁੰਦੀਆਂ, ਉਹ ਸਦਾ ਨਹੀਂ ਰਹਿੰਦੀਆਂ, ਉਹ ਸਿਰਫ ਸਾਨੂੰ ਦਿਖਾਈ ਦਿੰਦੀਆਂ ਤੇ ਥੋੜੀ ਦੇਰ ਬਾਅਦ ਉਹ ਚਾਦਰ ਖਾਲੀ ਹੁੰਦੀ ਹੈ, ਉਹਦੇ ਵਿੱਚ ਕੁਝ ਨਹੀਂ ਹੁੰਦਾ। ਗੁਰੂ ਮਹਾਰਾਜ ਕਹਿੰਦੇ ਦੁਨੀਆ ਵੀ ਇਸੇ ਤਰ੍ਹਾਂ ਵੀ ਜਿਹੜੇ ਜਿਹੜੇ ਜੀਵ ਆ ਇਹਨਾਂ ਦਾ ਇੱਥੇ ਕੋਈ ਪੱਕਾ ਟਿਕਾਣਾ ਨਹੀਂ, ਦਸਤਗਿਰੀ ਹੁੰਦਾ ਪੱਕਾ ਟਿਕਾਣਾ। ਸੋ ਜਿਹੜਾ ਜੀਵ ਇਸ ਸੰਸਾਰ ਦੇ ਗੁਰੂ ਮਹਾਰਾਜ ਕਹਿੰਦੇ ਆਇਆ ਹੈ, ਉਹਨੂੰ ਇਸ ਦੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ ਹੀ ਪੈਣਾ। ਸੋ ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ ਮਨ ਜੀਤੈ ਜਗ ਜੀਤ ਕਰ ਲਾ, ਮਨ ਤੇ ਕਾਬੂ ਪਾ ਲਾ। ਜੇ ਮਨ ਤੇ ਕਾਬੂ ਹੋ ਗਿਆ ਫਿਰ ਜਗ ਜਗ ਭਾਵ ਸਰੀਰ ਤੇ ਕੰਟਰੋਲ ਹੋ ਜਾਣਾ, ਫਿਰ ਅਕਾਲ ਪੁਰਖ ਦਾ ਜਿਹੜਾ ਧਿਆਨ ਆ ਉਹ ਧਰਿਆ ਜਾ ਸਕਦਾ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਖਾਲਸਾ ਚੰਡੀਗੜ੍ਹ ਵਾਲਿਆਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਵੈਰਾਗਮਈ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲੋ ਨਿਹਾਲ ਕੀਤਾ ਤੇ ਵਿਚਾਰਾਂ ਵੀ ਕੀਤੀਆਂ ਨੇ, ਬਹੁਤ ਡੂੰਘੀਆਂ ਵਿਚਾਰਾਂ ਕੀਤੀਆਂ ਨੇ, ਬੜਾ ਮਨ ਲੱਗਿਆ ਸਾਰੀ ਸੰਗਤ ਦਾ। ਸੋ ਵਿਚਾਰਾਂ ਕੀਤੀਆਂ ਨੇ। ਸੋ ਸਾਰੀ ਸੰਗਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜੀ। ਹੁਣ ਹਾਂਜੀ, ਸੋ ਸਮਾਪਤੀ ਹੈ। ਤੋ ਸਰਦਾਰ ਗੁਰਵਿੰਦਰ ਸਿੰਘ ਜੀ, ਵੱਡੇ ਸੁਪੁੱਤਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੇ, ਬੀਬੀ ਸੁਰਿੰਦਰ ਕੌਰ ਜੀ ਦੇ, ਉਹਨਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਵੱਲੋਂ ਸਰੋਪਾਉ ਦੀ ਜਿਹੜੀ ਭੇਟ ਕੀਤੀ ਜਾਣੀ ਹੈ। ਹੈਗੀ ਨਾ ਦਿਆ ਜਾ ਕੋਈ ਨਹੀਂ, ਉਹ ਕੋਈ ਨਹੀਂ। ਬੋਲੇ ਸੋ ਨਿਹਾਲ। ਸੋ ਹੁਣ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣਗੀਆਂ, ਉਪਰੰਤ ਗੁਰੂ ਕਾ ਲੰਗਰ ਤਿਆਰ ਹੈ। ਸੋ ਸਮੂਹ ਸੰਗਤ ਨੂੰ ਪਰਿਵਾਰ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ, ਸਾਰੀਆਂ ਹੀ ਸੰਗਤਾਂ ਨੇ ਥੋੜਾ ਬਹੁਤਾ ਜਿੰਨੀ ਵੀ ਲੋੜ ਹੈ ਜ਼ਰੂਰਤ ਦੇ ਅਨੁਸਾਰ ਲੰਗਰ ਛਕ ਕੇ ਜ਼ਰੂਰ ਜਾਣਾ ਹੈ ਜੀ। ਸੋ ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।